ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਅਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਇੱਕ ਅਜਿਹੀ ਲੜਕੀ ਦੀ ਗੱਲ ਕਰਾਂਗੇ ਜੋ ਕਿ ਆਪਣੇ ਦੋਸਤਾਂ ਦੇ ਨਾਲ ਮਾੜੇ ਕੰਮਾਂ ਦੇ ਵਿੱਚ ਲੱਗ ਕੇ ਆਪਣੇ ਪਿਓ ਦੀ ਇੱਜ਼ਤ ਰੋਲਦੀ ਹੈ ਅਤੇ ਫਿਰ ਜਦੋਂ ਉਸ ਦਾ ਪਿਤਾ ਉਸ ਦਾ ਵਿਆਹ ਕਰਵਾ ਦਿੰਦਾ ਹੈ ਅਤੇ ਆਪਣੇ ਸਹੁਰੇ ਘਰੋਂ ਵੀ ਲੜ ਕੇ ਫਿਰ ਪੇਕੇ ਵਾਪਸ ਆ ਜਾਂਦੀ ਹੈ। ਇਸੇ ਵਿਸ਼ੇ ਤੇ ਗੱਲ ਕਰਾਂਗੇ, ਇੱਕ ਅਜਿਹੀ ਕਹਾਣੀ ਜੋ ਕਿ ਇੱਕ ਜਾਗਰੂਕਤਾ ਦਾ ਪ੍ਰਤੀਕ ਹੈ। ਇਹ ਕਹਾਣੀ ਬਸ ਇੱਕ ਸਮਝਾਉਣ ਲਈ ਬਣਾਈ ਗਈ ਹੈ, ਨਾ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਲਈ। ਸੋ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਜਿਸ ਹਸਪਤਾਲ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਤਲਾਕਸ਼ੁਦਾ ਪਤਨੀ ਡਿਲੀਵਰੀ ਕਰਵਾਉਣ ਲਈ ਆਉਂਦੀ ਹੈ ਅਤੇ ਫਿਰ ਕੁਝ ਅਜਿਹਾ ਹੁੰਦਾ ਹੈ ਜੋ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਜ਼ਿਲ੍ਹੇ ਮਾਨਸਾ ਦੇ ਪਿੰਡ ਵਿੱਚ ਮਨਦੀਪ ਨਾਂ ਦਾ ਇੱਕ ਵਿਅਕਤੀ ਰਹਿੰਦਾ ਸੀ, ਜਿਸ ਦੇ ਕੋਲ ਚੰਗੀ ਜ਼ਮੀਨ ਜਾਇਦਾਦ ਤੇ ਬਹੁਤ ਪੈਸਾ ਹੁੰਦਾ ਸੀ। ਉਹਦੀ ਪਤਨੀ ਦੀ ਕੁਝ ਦਿਨ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਆਂਢ ਗੁਆਂਢ, ਦੋਸਤ, ਰਿਸ਼ਤੇਦਾਰ ਉਹਨਾਂ ਨੂੰ ਕਹਿਣ ਲੱਗੇ ਕਿ ਤੂੰ ਦੁਬਾਰਾ ਵਿਆਹ ਕਰਵਾ ਲੈ, ਕਿਉਂਕਿ ਹਾਲੇ ਤਾਂ ਤੇਰੀ ਪੂਰੀ ਜ਼ਿੰਦਗੀ ਪਈ ਹੈ। ਪਰ ਉਹ ਆਪਣੇ 4 ਸਾਲ ਦੀ ਬੱਚੀ ਨੂੰ ਦੇਖਦਾ ਤੇ ਸੋਚਦਾ ਹੈ ਕਿ ਜੇ ਮੈਂ ਦੁਬਾਰਾ ਵਿਆਹ ਕਰਵਾ ਲਵਾਂ ਤੇ ਮੇਰੀ ਧੀ ਦਾ ਕੀ ਹੋਵੇਗਾ। ਇਹ ਸੋਚ ਕੇ ਉਹ ਦੂਜੇ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ, ਮੇਰੀ ਬੇਟੀ ਮੇਰੀ ਪਤਨੀ ਦੀ ਆਖਰੀ ਨਿਸ਼ਾਨੀ ਹੈ, ਮੈਂ ਇਸ ਨੂੰ ਆਪਣੇ ਨਾਲ ਰੱਖਾਂਗਾ ਤੇ ਇਸ ਦਾ ਪਾਲਣ ਪੋਸ਼ਣ ਕਰਾਂਗਾ। ਇਸ ਤੋਂ ਬਾਅਦ ਉਸ ਦੇ ਗਵਾਂਢੀ ਅਤੇ ਰਿਸ਼ਤੇਦਾਰ ਉਸ ਨੂੰ ਕਹਿਣਾ ਬੰਦ ਕਰ ਦਿੰਦੇ ਨੇ। ਮਨਦੀਪ ਆਪਣੀ ਛੋਟੀ ਜਿਹੀ ਧੀ ਨੂੰ ਪਾਲ ਪੋਸ ਕੇ ਵੱਡੀ ਕਰਨ ਲੱਗਦਾ ਹੈ। ਮਨਦੀਪ ਦੀ ਧੀ, ਜਿਸ ਦਾ ਨਾਮ ਸੋਭਾ ਸੀ, ਉਹ ਹੁਣ ਸਕੂਲ ਦੇ ਵਿੱਚ ਪੜ੍ਹਨ ਲਈ ਜਾਂਦੀ ਹੈ। ਮਨਦੀਪ ਉਹਦੀ ਹਰ ਇੱਕ ਗੱਲ ਮੰਨਦਾ ਹੈ, ਉਸ ਦੀ ਹਰ ਇੱਕ ਇੱਛਾ ਪੂਰੀ ਕਰਦਾ ਹੈ, ਕਿਉਂਕਿ ਮਨਦੀਪ ਦੇ ਕੋਲ ਬਹੁਤ ਜ਼ਿਆਦਾ ਜੱਦੀ ਜ਼ਮੀਨ ਜਾਇਦਾਦ ਤੇ ਚੰਗਾ ਪੈਸਾ ਸੀ। ਸਮਾਂ ਹੌਲੀ-ਹੌਲੀ ਬੀਤਦਾ ਗਿਆ ਅਤੇ ਸਮੇਂ ਦੇ ਨਾਲ ਸੋਭਾ ਵੀ ਵੱਡੀ ਹੋ ਜਾਂਦੀ ਹੈ। ਉਸ ਨੇ ਹੁਣ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਸੀ। ਦਾਖਲਾ ਲੈਣ ਤੋਂ ਬਾਅਦ ਉਸ ਦੀ ਡਿਮਾਂਡਾਂ ਤਾਂ ਹੋਰ ਵੀ ਵੱਧਦੀਆਂ ਜਾਂਦੀਆਂ ਨੇ। ਉਹ ਕਾਲਜ ਜਾਣ ਵੇਲੇ ਆਪਣੇ ਪਿਤਾ ਤੋਂ ਪੈਸੇ ਲੈ ਕੇ ਜਾਂਦੀ ਹੈ ਅਤੇ ਕਾਲਜ ਦੇ ਵਿੱਚ ਮੁੰਡਿਆਂ ਦੇ ਨਾਲ ਪਾਰਟੀ ਕਰਦੀ ਹੈ। ਜਿਵੇਂ ਹੀ ਇਸ ਬਾਰੇ ਮਨਦੀਪ ਨੂੰ ਪਤਾ ਲੱਗਦਾ ਹੈ, ਪਹਿਲਾਂ ਤਾਂ ਉਹ ਥੋੜਾ ਚਿੰਤਤ ਹੁੰਦਾ ਹੈ ਅਤੇ ਫਿਰ ਉਹ ਫਿਕਰ ਛੱਡ ਦਿੰਦਾ ਹੈ ਤੇ ਸੋਚਦਾ ਹੈ ਕਿ ਇਕਲੌਤੀ ਧੀ ਹੈ, ਕੁਝ ਟਾਈਮ ਬਾਅਦ ਜਦੋਂ ਇਸ ਦਾ ਵਿਆਹ ਹੋ ਜਾਵੇਗਾ ਤਾਂ ਫਿਰ ਇਸ ਨੇ ਇਹ ਸਭ ਕਦੋਂ ਕਰਨਾ ਹੈ। ਇਹ ਸੋਚ ਕੇ ਉਹ ਚੁੱਪ ਰਹਿੰਦਾ ਹੈ। ਹੌਲੀ-ਹੌਲੀ ਸਮੇਂ ਦੇ ਨਾਲ ਸੋਭਾ ਦੀ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਉਸ ਦੇ ਗਵਾਂਢੀ ਸੋਭਾ ਬਾਰੇ ਗੱਲਾਂ ਬਣਾਉਣ ਲੱਗ ਪਏ ਸੀ। ਲੋਕ ਕਹਿਣ ਲੱਗੇ ਕਿ ਜਵਾਨ ਹੋ ਗਈ ਧੀ, ਹੁਣ ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਕਿਤੇ ਨਾ ਕਿਤੇ ਇਹ ਕੁਝ ਗਲਤ ਕਰੇਗੀ, ਜਿਸ ਦੇ ਕਾਰਨ ਮਨਦੀਪ ਨੂੰ ਕਾਫੀ ਜ਼ਿਆਦਾ ਦੁੱਖ ਝੱਲਣਾ ਪੈ ਸਕਦਾ ਹੈ। ਇਹ ਖਬਰ ਮਨਦੀਪ ਦੇ ਕੰਨਾਂ ਤੱਕ ਵੀ ਪਹੁੰਚ ਜਾਂਦੀ ਹੈ। ਉਹਨੂੰ ਵੀ ਇਹ ਸਭ ਠੀਕ ਹੀ ਲੱਗਦਾ ਹੈ। ਹੁਣ ਮਨਦੀਪ ਸੋਭਾ ਲਈ ਮੁੰਡਾ ਦੇਖਣ ਲੱਗਦਾ ਹੈ। ਉਹ ਇਸ ਬਾਰੇ ਰਿਸ਼ਤੇਦਾਰਾਂ ਦੇ ਨਾਲ ਗੱਲ ਕਰਦਾ ਹੈ। ਇੱਕ ਰਿਸ਼ਤੇਦਾਰ ਉਸ ਨੂੰ ਇੱਕ ਮੁੰਡੇ ਦੀ ਦੱਸ ਪਾਉਂਦਾ ਹੈ, ਜਿਸ ਦਾ ਨਾਮ ਗੁਰਲਾਲ ਹੁੰਦਾ ਹੈ, ਜੋ ਇਸ ਸਮੇਂ ਡਾਕਟਰੀ ਕਰ ਰਿਹਾ ਸੀ ਅਤੇ ਕੁਝ ਮਹੀਨਿਆਂ ਬਾਅਦ ਉਸ ਦਾ ਡਾਕਟਰੀ ਬਣਨ ਦਾ ਕੋਰਸ ਪੂਰਾ ਹੋਣ ਵਾਲਾ ਸੀ। ਗੁਰਲਾਲ ਦੇ ਮਾਤਾ-ਪਿਤਾ ਖੇਤੀ ਕਰਕੇ ਆਪਣੇ ਬੱਚੇ ਨੂੰ ਪੜ੍ਹਾ ਰਹੇ ਸੀ। ਉਹ ਇੰਨੇ ਜ਼ਿਆਦਾ ਅਮੀਰ ਨਹੀਂ ਸੀ, ਪਰ ਉਹਨਾਂ ਕੋਲ ਇੰਨਾ ਕੁ ਤਾਂ ਪੈਸਾ ਸੀ ਕਿ ਬੱਚੇ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਸੀ, ਜਿਸ ਕਾਰਨ ਮਨਦੀਪ ਆਪਣੀ ਧੀ ਦਾ ਵਿਆਹ ਗੁਰਲਾਲ ਨਾਲ ਕਰਨ ਲਈ ਤਿਆਰ ਹੋ ਜਾਂਦਾ ਹੈ। ਮਨਦੀਪ ਗੁਰਲਾਲ ਦੇ ਮਾਤਾ-ਪਿਤਾ ਦੇ ਨਾਲ ਉਹਨਾਂ ਦੇ ਵਿਆਹ ਦੀ ਗੱਲ ਕਰਦਾ ਹੈ ਅਤੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਉਹਨਾਂ ਦੋਵਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਸ਼ੁਰੂ ਦੇ ਵਿੱਚ 2-3 ਦਿਨ ਸਭ ਕੁਝ ਠੀਕ ਹੁੰਦਾ ਹੈ, ਪਰ ਹੌਲੀ-ਹੌਲੀ ਸੋਭਾ ਉੱਥੇ ਵੀ ਉਸੇ ਤਰ੍ਹਾਂ ਰਹਿਣ ਲੱਗ ਜਾਂਦੀ ਹੈ ਜਿਵੇਂ ਆਪਣੇ ਪੇਕੇ ਘਰ ਰਹਿੰਦੀ ਸੀ। ਇਹ ਦੇਖ ਕੇ ਸੋਭਾ ਦੇ ਸੱਸ ਸਹੁਰਾ ਬਹੁਤ ਹੀ ਹੈਰਾਨ ਹੁੰਦੇ ਨੇ ਅਤੇ ਗੁਰਲਾਲ ਵੀ ਇਹ ਸਭ ਦੇਖ ਕੇ ਥੋੜਾ ਜਿਹਾ ਚਿੰਤਤ ਹੋ ਜਾਂਦਾ ਹੈ। ਉਹ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਸ ਨੂੰ ਸਾਫ਼-ਸਾਫ਼ ਦੱਸਦੀ ਹੈ ਕਿ ਮੈਂ ਆਪਣੇ ਘਰ ਦੇ ਵਿੱਚ ਇਸੇ ਤਰ੍ਹਾਂ ਰਹਿੰਦੀ ਸੀ ਤੇ ਇੱਥੇ ਵੀ ਮੈਂ ਇਸੇ ਤਰ੍ਹਾਂ ਹੀ ਰਹਾਂਗੀ। ਉਹ ਆਪਣੇ ਸਹੁਰੇ ਘਰ ਛੋਟੇ-ਛੋਟੇ ਕੱਪੜੇ ਪਾਉਂਦੀ ਹੈ, ਬਹੁਤ ਸਾਰੀ ਖਰੀਦਦਾਰੀ ਕਰਨ ਦੇ ਲਈ ਘਰੋਂ ਨਿਕਲ ਜਾਂਦੀ ਹੈ। ਇਹ ਦੇਖ ਕੇ ਪਰਿਵਾਰਿਕ ਮੈਂਬਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ, ਪਰ ਫਿਰ ਉਹ ਆਪਣੇ ਬੱਚਿਆਂ ਵੱਲ ਦੇਖਦੇ ਨੇ ਤੇ ਕਹਿੰਦੇ ਨੇ ਕਿ ਪੁੱਤ, ਹਲੇ ਤੁਹਾਡਾ ਹੁਣੇ-ਹੁਣੇ ਵਿਆਹ ਹੋਇਆ ਹੈ, ਇੱਥੇ ਸੈਟਲ ਹੋਣ ਦੇ ਵਿੱਚ ਸੋਭਾ ਨੂੰ ਕੁਝ ਸਮਾਂ ਲੱਗੇਗਾ, ਬਾਅਦ ਵਿੱਚ ਠੀਕ ਹੋ ਜਾਵੇਗਾ। ਗੁਰਲਾਲ ਆਪਣੀ ਪੜ੍ਹਾਈ ਪੂਰੀ ਕਰਨ ਲਈ ਚਲਿਆ ਜਾਂਦਾ ਹੈ। ਹੌਲੀ-ਹੌਲੀ ਉਸਦੇ ਵਿਆਹ ਨੂੰ 4 ਮਹੀਨੇ ਬੀਤ ਗਏ ਅਤੇ 4 ਮਹੀਨਿਆਂ ਬਾਅਦ ਵੀ ਸੋਭਾ ਦਾ ਰਵੱਈਆ ਉਹੀ ਸੀ। ਜਦੋਂ ਵੀ ਉਸਦਾ ਮਨ ਕਰਦਾ ਉਹ ਘਰੋਂ ਨਿਕਲ ਜਾਂਦੀ ਤੇ ਦੇਰ ਰਾਤ ਘਰ ਆਉਂਦੀ। ਹੁਣ ਇਹ ਸਭ ਦੇਖ ਕੇ ਗੁਰਲਾਲ ਦਾ ਪਿਤਾ ਹੈਰਾਨ ਹੁੰਦਾ ਹੈ ਅਤੇ ਇੱਕ ਦਿਨ ਆਪਣੀ ਨੂੰਹ ਦੇ ਨਾਲ ਗੱਲ ਕਰਨ ਦਾ ਫੈਸਲਾ ਕਰਦਾ ਹੈ। ਇੱਕ ਦਿਨ ਸ਼ਾਮ ਨੂੰ ਜਦੋਂ ਉਹ ਘਰ ਆਉਂਦੀ ਹੈ ਤਾਂ ਗੁਰਲਾਲ ਦਾ ਪਿਤਾ ਉਹਨੂੰ ਸਮਝਾਉਂਦਾ ਹੈ ਤੇ ਕਹਿੰਦਾ ਕਿ ਧੀਏ, ਇਹ ਸਭ ਠੀਕ ਨਹੀਂ, ਜੋ ਕੁਝ ਤੂੰ ਆਪਣੇ ਪੇਕੇ ਕਰਦੀ ਸੀ ਇੱਥੇ ਨਹੀਂ ਕਰ ਸਕਦੀ। ਹੁਣ ਤੇਰੇ ਵਿਆਹ ਨੂੰ ਵੀ ਬਹੁਤ ਸਮਾਂ ਹੋ ਗਿਆ, ਇਹ ਸਭ ਕੁਝ ਸਾਨੂੰ ਚੰਗਾ ਨਹੀਂ ਲੱਗਦਾ। ਪਰ ਸੋਭਾ ਕੋਈ ਵੀ ਗੱਲ ਮੰਨਣ ਲਈ ਤਿਆਰ ਨਹੀਂ ਸੀ ਤੇ ਸਪਸ਼ਟ ਤੌਰ ਤੇ ਕਹਿੰਦੀ ਹੈ ਕਿ ਮੈਂ ਤਾਂ ਇਸੇ ਤਰ੍ਹਾਂ ਹੀ ਰਹਾਂਗੀ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤਾਂ ਮੈਂ ਕੀ ਕਰ ਸਕਦੀ ਹਾਂ। ਇਹ ਗੱਲ ਸੁਣ ਕੇ ਗੁਰਲਾਲ ਦਾ ਪਿਤਾ ਕੁਝ ਦੇਰ ਲਈ ਚੁੱਪ ਹੋ ਜਾਂਦਾ ਹੈ ਤੇ ਉਹ ਫਿਰ ਆਪਣੇ ਪੁੱਤ ਨੂੰ ਫੋਨ ਕਰਕੇ ਸਾਰੀ ਗੱਲ ਦੱਸਦਾ ਹੈ। ਗੁਰਲਾਲ ਇਹ ਸਾਰੀਆਂ ਗੱਲਾਂ ਸੁਣ ਕੇ ਇੱਕ ਵਾਰ ਤਾਂ ਹੈਰਾਨ ਵੀ ਹੁੰਦਾ ਹੈ ਤੇ ਫਿਰ ਉਹ ਇੱਥੇ ਸਿੱਧਾ ਆਪਣੇ ਘਰ ਆ ਜਾਂਦਾ ਹੈ ਤੇ ਘਰ ਆ ਕੇ ਸਾਰਾ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੋਭਾ ਦੇ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਤੈਨੂੰ ਘਰ ਦੇ ਅੰਦਰ ਆਰਾਮ ਦੇ ਨਾਲ ਰਹਿਣਾ ਚਾਹੀਦਾ ਹੈ, ਜਿਵੇਂ ਇੱਕ ਨੂੰਹ ਘਰ ਦੇ ਅੰਦਰ ਰਹਿੰਦੀ ਹੈ। ਤੁਸੀਂ ਮੇਰੇ ਮਾਤਾ-ਪਿਤਾ ਨੂੰ ਪਰੇਸ਼ਾਨ ਨਾ ਕਰੋ। ਸੋਭਾ ਇਹਨਾਂ ਗੱਲਾਂ ਨੂੰ ਸੁਣ ਤਾਂ ਲੈਂਦੀ ਹੈ, ਪਰ ਉਹਨਾਂ ਤੇ ਅਮਲ ਨਹੀਂ ਸੀ ਕਰਨਾ ਚਾਹੁੰਦੀ। ਹੁਣ ਗੁਰਲਾਲ ਵੀ ਘਰ ਵਿੱਚ ਹੀ ਰਹਿਣ ਲੱਗ ਪਿਆ ਸੀ। ਉਹ ਉਸ ਸਮੇਂ ਆਪਣੀਆਂ ਆਦਤਾਂ ਨੂੰ ਕੁਝ ਹੱਦ ਤੱਕ ਕੰਟਰੋਲ ਕਰ ਲੈਂਦੀ ਹੈ। ਹੁਣ ਦੋਵੇਂ ਪਤੀ ਪਤਨੀ ਠੀਕ ਤਰ੍ਹਾਂ ਰਹਿਣ ਲੱਗ ਪਏ ਸਨ, ਪਰ ਸਮੇਂ ਦੇ ਨਾਲ-ਨਾਲ ਸੋਭਾ ਥੋੜੀ ਚਿੜਚਿੜੀ ਹੋ ਜਾਂਦੀ ਹੈ ਅਤੇ ਉਹ ਗੁਰਲਾਲ ਦੇ ਨਾਲ ਬਿਨਾਂ ਵਜ੍ਹਾ ਤੋਂ ਹੀ ਲੜਨ ਲੱਗ ਜਾਂਦੀ ਹੈ। ਉਸ ਨੂੰ ਹਰ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਨਹੀਂ ਜਾਣਦੀ ਸੀ ਕਿ ਤੁਹਾਡੇ ਕੋਲ ਤਾਂ ਪੈਸੇ ਨਹੀਂ, ਨਹੀਂ ਤਾਂ ਮੈਂ ਤੁਹਾਡੇ ਨਾਲ ਵਿਆਹ ਕਰਵਾਉਣ ਤੋਂ ਬਿਲਕੁਲ ਹੀ ਇਨਕਾਰ ਕਰ ਦੇਣਾ ਸੀ। ਉਹ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਗੁਰਲਾਲ ਤੇ ਲਗਾਉਂਦੀ ਹੈ, ਜਿਨ੍ਹਾਂ ਨੂੰ ਸੁਣ ਕੇ ਗੁਰਲਾਲ ਨੂੰ ਗੁੱਸਾ ਤਾਂ ਆਉਂਦਾ ਹੈ ਤੇ ਉਹ ਸੋਭਾ ਦੇ ਹੱਥ ਚੁੱਕਦਾ ਹੈ। ਹੁਣ ਜਿਵੇਂ ਹੀ ਉਸ ਨੇ ਸੋਭਾ ਤੇ ਹੱਥ ਚੁੱਕਿਆ, ਉਸ ਤੋਂ ਬਾਅਦ ਉਹ ਉਸ ਸਮੇਂ ਹੀ ਆਪਣੇ ਪਿਤਾ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਪਿਤਾ ਜੀ, ਮੈਂ ਇਸ ਘਰ ਦੇ ਅੰਦਰ ਨਹੀਂ ਰਹਿ ਸਕਦੀ, ਮੈਨੂੰ ਤਾਂ ਲੈ ਜਾਓ। ਸੋਭਾ ਦੀ ਗੱਲ ਸੁਣ ਕੇ ਉਸ ਦਾ ਪਿਤਾ ਕਹਿੰਦਾ ਹੈ ਕਿ ਕੀ ਗੱਲ ਹੋਈ ਹੈ ਜੋ ਤੂੰ ਇੱਥੇ ਨਹੀਂ ਰਹਿ ਸਕਦੀ? ਤਾਂ ਸੋਭਾ ਦੱਸਦੀ ਹੈ ਕਿ ਅੱਜ ਗੁਰਲਾਲ ਨੇ ਮੈਨੂੰ ਮਾਰਿਆ ਕੁੱਟਿਆ। ਇਸ ਤੇ ਮਨਦੀਪ ਕਹਿੰਦਾ ਹੈ ਕਿ ਪੁੱਤ, ਕੋਈ ਗੱਲ ਨਹੀਂ, ਸਬਰ ਰੱਖ, ਮੈਂ ਗੁਰਲਾਲ ਨਾਲ ਗੱਲ ਕਰਦਾ ਹਾਂ। ਬਾਅਦ ਵਿੱਚ ਸੋਭਾ ਦਾ ਪਿਤਾ ਗੁਰਲਾਲ ਨੂੰ ਫੋਨ ਕਰਦਾ ਹੈ, ਪਰ ਗੁਰਲਾਲ ਗੁੱਸੇ ਦੇ ਵਿੱਚ ਫੋਨ ਹੀ ਨਹੀਂ ਚੁੱਕਦਾ। ਉਹਨੂੰ ਚਿੰਤਾ ਹੋਣ ਲੱਗੀ। ਉਹ ਸਾਰੀ ਗੱਲ ਜਾਣਨ ਦੇ ਲਈ ਗੁਰਲਾਲ ਦੇ ਪਿਤਾ ਨੂੰ ਫੋਨ ਕਰਦਾ ਹੈ। ਗੁਰਲਾਲ ਦੇ ਪਿਤਾ ਫੋਨ ਚੁੱਕ ਲੈਂਦਾ ਹੈ ਤੇ ਸਾਰੀ ਗੱਲ ਦੱਸਦੇ ਨੇ ਕਿ ਸੋਭਾ ਇੱਥੇ ਵੀ ਲੇਟ ਨਾਈਟ ਪਾਰਟੀਆਂ ਵਿੱਚ ਜਾਂਦੀ ਹੈ, ਜਦੋਂ ਮੁੰਡਾ ਰੋਕਦਾ ਹੈ ਤਾਂ ਉਹ ਗੁਰਲਾਲ ਨਾਲ ਲੜਦੀ ਹੈ। ਇਹ ਸਾਰੀ ਗੱਲ ਸੁਣ ਕੇ ਸੋਭਾ ਦੇ ਪਿਤਾ ਜੀ ਕਹਿੰਦੇ ਨੇ ਕਿ ਠੀਕ ਹੈ, ਮੈਂ ਸੋਭਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਇਸ ਤੋਂ ਬਾਅਦ ਉਹ ਸੋਭਾ ਨੂੰ ਫੋਨ ਕਰਦੇ ਨੇ ਤੇ ਉਹਨੂੰ ਸਮਝਾਉਣ ਲੱਗਦੇ ਨੇ ਤੇ ਕਹਿੰਦੇ ਨੇ ਕਿ ਬੇਟੀ, ਉੱਥੇ ਤੇਰੇ ਸਹੁਰੇ ਨੇ, ਤੂੰ ਉੱਥੇ ਢੰਗ ਨਾਲ ਰਿਹਾ ਕਰ। ਪਰ ਸੋਭਾ ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਹੁਣ ਵੀ ਅਜਿਹਾ ਹੀ ਮਹਿਸੂਸ ਕਰਦੀ ਹੈ ਕਿ ਜਿਸ ਤਰ੍ਹਾਂ ਮੈਂ ਆਪਣੇ ਮਾਪਿਆਂ ਦੇ ਘਰ ਰਹਿੰਦੀ ਸੀ ਤੇ ਉਸੇ ਤਰ੍ਹਾਂ ਹੀ ਸਹੁਰਿਆਂ ਦੇ ਘਰ ਰਹਾਂਗੀ। ਪਰ ਉਹ ਸਭ ਕੁਝ ਸੁਣ ਕੇ ਹਾਮੀ ਤਾਂ ਭਰ ਦਿੰਦੀ ਹੈ, ਕਿਉਂਕਿ ਉਹ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੀ ਸੀ। ਇਸ ਤੋਂ ਬਾਅਦ ਸੋਭਾ ਘਰ ਦੇ ਵਿੱਚ ਚੁੱਪਚਾਪ ਰਹਿਣ ਲੱਗਦੀ ਹੈ, ਪਰ ਹੌਲੀ-ਹੌਲੀ ਉਸ ਦੀਆਂ ਉਹ ਆਦਤਾਂ ਉਸ ਨੂੰ ਬਾਰ-ਬਾਰ ਬੁਲਾ ਰਹੀਆਂ ਸਨ। ਇਸ ਕਰਕੇ ਉਹ ਘੰਟਿਆਂ ਬੱਧੀ ਫੋਨ ਤੇ ਗੱਲ ਕਰਦੀ ਰਹਿੰਦੀ ਹੈ। ਜਦੋਂ ਇਹ ਗੱਲ ਗੁਰਲਾਲ ਨੋਟ ਕਰਦਾ ਹੈ ਤਾਂ ਉਹ ਸੋਭਾ ਨੂੰ ਇੰਨਾ ਚਿਰ ਫੋਨ ਤੇ ਗੱਲ ਕਰਨ ਤੋਂ ਰੋਕਦਾ ਹੈ। ਭਾਵੇਂ ਕਿ ਸੋਭਾ ਗੱਲਾਂ ਤਾਂ ਆਪਣੇ ਦੋਸਤਾਂ ਨਾਲ ਹੀ ਕਰਦੀ ਸੀ, ਪਰ ਉਹ ਸਾਰਾ ਦਿਨ ਹੀ ਫੋਨ ਤੇ ਲੱਗੀ ਰਹਿੰਦੀ ਸੀ। ਪਰ ਇੰਨਾ ਚਿਰ ਗੱਲਾਂ ਕਰਨ ਕਰਕੇ ਘਰ ਦੇ ਪਰੇਸ਼ਾਨ ਹੋ ਜਾਂਦੇ ਸਨ। ਫਿਰ ਇੱਕ ਵਾਰ ਇਸ ਮੁੱਦੇ ਤੇ ਉਹਨਾਂ ਦੋਵਾਂ ਦੀ ਲੜਾਈ ਹੋ ਜਾਂਦੀ ਹੈ। ਗੁਰਲਾਲ ਪਹਿਲਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਸੋਭਾ ਉੱਚੀ ਉੱਚੀ ਰੌਲਾ ਪਾਉਣ ਲੱਗਦੀ ਹੈ ਤਾਂ ਇਸ ਰੌਲੇ ਕਾਰਨ ਉਹ ਫਿਰ ਸੋਭਾ ਤੇ ਹੱਥ ਚੱਕਦਾ ਹੈ। ਇਹ ਗੱਲ ਹੁਣ ਸੋਭਾ ਬਰਦਾਸ਼ਤ ਨਹੀਂ ਕਰਦੀ ਤੇ ਉਹ ਆਪਣਾ ਸਮਾਨ ਪੈਕ ਕਰਕੇ ਸਿੱਧਾ ਆਪਣੇ ਘਰੇ ਆ ਜਾਂਦੀ ਹੈ। ਜਿਵੇਂ ਹੀ ਮਨਦੀਪ ਆਪਣੀ ਧੀ ਨੂੰ ਵੇਖਦਾ ਹੈ ਕਿ ਉਸ ਦੀ ਧੀ ਰੁੱਸ ਕੇ ਵਾਪਸ ਆ ਗਈ, ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਪੁੱਤਰ, ਤੂੰ ਰੁੱਸ ਕੇ ਕਿਉਂ ਆਈ ਹੈ? ਉਸ ਨੇ ਆਪਣੇ ਪਿਤਾ ਨੂੰ ਦੱਸਿਆ ਕਿ ਉਹ ਮੈਨੂੰ ਤਾਂ ਫੋਨ ਤੇ ਵੀ ਗੱਲ ਨਹੀਂ ਕਰਨ ਦਿੰਦੇ ਤੇ ਨਾ ਹੀ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਦੇ ਲਈ ਬਾਹਰ ਜਾਣ ਦਿੰਦੇ ਨੇ। ਇਹੋ ਜਿਹੀ ਜ਼ਿੰਦਗੀ ਮੇਰੇ ਤੋਂ ਤਾਂ ਨਹੀਂ ਕੱਟੀ ਜਾ ਸਕਦੀ। ਜੇ ਤੁਸੀਂ ਵੀ ਹੁਣ ਮੇਰੇ ਨਾਲ ਧੱਕਾ ਕਰੋਗੇ ਤਾਂ ਮੈਂ ਆਪਣੇ ਆਪ ਦੇ ਨਾਲ ਕੁਝ ਗਲਤ ਕਰ ਲਵਾਂਗੀ। ਇਹ ਗੱਲ ਸੁਣ ਕੇ ਉਸ ਦਾ ਪਿਤਾ ਸ਼ਾਂਤ ਹੋ ਜਾਂਦਾ ਹੈ। ਹੁਣ ਸੋਭਾ ਆਪਣੇ ਘਰ ਵਿੱਚ ਹੀ ਰਹਿਣ ਲੱਗ ਜਾਂਦੀ ਹੈ। ਕਰੀਬ 14 ਤੋਂ 15 ਦਿਨ ਬੀਤ ਗਏ ਸਨ। ਇਸ ਗੱਲ ਨੂੰ ਮਨਦੀਪ ਸੋਚਦਾ ਹੈ ਕਿ ਹੁਣ ਧੀ ਦਾ ਗੁੱਸਾ ਥੋੜਾ ਸ਼ਾਂਤ ਹੋ ਗਿਆ ਹੋਣਾ ਹੈ, ਇਸ ਲਈ ਮੈਂ ਇਸ ਨੂੰ ਇਸ ਦੇ ਸਹੁਰੇ ਵਾਪਸ ਭੇਜ ਦਿੰਨਾ। ਪਰ ਇਹਨਾਂ 14-15 ਦਿਨਾਂ ਵਿੱਚ ਸੋਭਾ ਆਪਣੀ ਪੁਰਾਣੀ ਜ਼ਿੰਦਗੀ ਵਿੱਚ ਵਾਪਸ ਚਲੀ ਗਈ ਸੀ, ਕਿਉਂਕਿ ਉਸ ਨੂੰ ਪਿਤਾ ਦੇ ਘਰ ਤੋਂ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ ਤੇ ਪੈਸੇ ਵੀ ਬਹੁਤ ਸੀ। ਇਸ ਲਈ ਉਹ ਇੱਥੋਂ ਮੁੜ ਆਪਣੇ ਦੋਸਤਾਂ ਨਾਲ ਬਾਹਰ ਜਾਣਾ ਸ਼ੁਰੂ ਕਰ ਦਿੰਦੀ ਹੈ ਤੇ ਦੇਰ ਤੱਕ ਪਾਰਟੀਆਂ ਕਰਨ ਤੋਂ ਬਾਅਦ ਹੀ ਆਉਂਦੀ ਹੈ। ਇੱਕ ਦਿਨ ਪਿਤਾ ਰਾਤ ਨੂੰ ਆਪਣੀ ਧੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਪੁੱਤ, ਹੁਣ ਬਹੁਤ ਸਮਾਂ ਹੋ ਗਿਆ, ਮੈਨੂੰ ਲੱਗਦਾ ਹੈ ਕਿ ਹੁਣ ਤੈਨੂੰ ਆਪਣੇ ਸਹੁਰੇ ਘਰ ਜਾਣਾ ਚਾਹੀਦਾ ਹੈ। ਪਰ ਇਸ ਵਾਰ ਸੋਭਾ ਆਪਣੇ ਪਿਤਾ ਨੂੰ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਦੁਬਾਰਾ ਉਸ ਘਰ ਦੇ ਵਿੱਚ ਨਹੀਂ ਜਾਵਾਂਗੀ। ਉਹਨਾਂ ਕੋਲ ਨਾ ਤਾਂ ਪੈਸੇ ਨੇ ਤੇ ਨਾ ਹੀ ਉਹ ਮੈਨੂੰ ਆਪਣੀ ਜ਼ਿੰਦਗੀ ਜਿਉਣ ਦਿੰਦੇ ਨੇ। ਮੈਂ ਉੱਥੇ ਬਿਲਕੁਲ ਵੀ ਨਹੀਂ ਜਾਵਾਂਗੀ। ਇਹ ਗੱਲ ਸੁਣ ਕੇ ਪਿਤਾ ਥੋੜਾ ਫਿਕਰਮੰਦ ਹੋ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਬੇਟੀ, ਇਸ ਤਰ੍ਹਾਂ ਤੇਰੇ ਸਮਾਂ ਕਿਵੇਂ ਬਤੀਤ ਹੋਵੇਗਾ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਗੁਰਲਾਲ ਤੋਂ ਤਲਾਕ ਚਾਹੀਦਾ ਹੈ। ਪਿਤਾ ਬਚਪਨ ਤੋਂ ਹੀ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ। ਉਸ ਦੀ ਇਹ ਗੱਲ ਵੀ ਮੰਨ ਲੈਂਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ ਪੁੱਤ, ਜੇਕਰ ਅਜਿਹਾ ਹੈ ਤਾਂ ਮੈਂ ਤੇਰੇ ਤਲਾਕ ਕਰਵਾ ਦਿਆਂਗਾ। ਦੂਜੇ ਦਿਨ ਸੋਭਾ ਦਾ ਪਿਤਾ ਗੁਰਲਾਲ ਨੂੰ ਫੋਨ ਕਰਦਾ ਹੈ ਤੇ ਸਾਰੀ ਗੱਲ ਦੱਸਦਾ ਹੈ। ਗੁਰਲਾਲ ਸੋਭਾ ਦੀਆਂ ਗਲਤ ਹਰਕਤਾਂ ਕਰਕੇ ਉਸ ਤੋਂ ਅੱਕ ਚੁੱਕਿਆ ਸੀ, ਇਸ ਲਈ ਉਹ ਵੀ ਤਲਾਕ ਦੇਣ ਦੇ ਲਈ ਰਾਜੀ ਹੋ ਜਾਂਦਾ ਹੈ। ਤੇ ਜਦੋਂ ਹੁਣ ਦੋਵੇਂ ਧਿਰ ਸਹਿਮਤ ਸਨ ਅਤੇ ਪੰਚਾਇਤ ਸਲਾਹ ਕਰਕੇ ਦੋਵਾਂ ਦਾ ਤਲਾਕ ਕਰਵਾ ਦਿੰਦੀ ਹੈ। ਤਲਾਕ ਤੋਂ ਬਾਅਦ ਗੁਰਲਾਲ ਆਪਣੇ ਡਾਕਟਰੀ ਵੱਲ ਧਿਆਨ ਦੇਣ ਲੱਗ ਜਾਂਦਾ ਹੈ, ਜਦਕਿ ਸੋਭਾ ਆਪਣੇ ਪੁਰਾਣੇ ਦੋਸਤਾਂ ਵਿੱਚ ਹੀ ਬਿਜ਼ੀ ਹੋ ਜਾਂਦੀ ਹੈ। ਜਦੋਂ ਉਹਨਾਂ ਦੇ ਤਲਾਕ ਨੂੰ 5 ਕੁ ਮਹੀਨੇ ਬੀਤ ਗਏ ਤਾਂ ਅਚਾਨਕ ਸੋਭਾ ਦਾ ਪੇਟ ਵਧਣ ਲੱਗ ਜਾਂਦਾ ਹੈ। ਉਸ ਨੂੰ ਮਹਿਸੂਸ ਹੁੰਦਾ ਹੈ ਕਿ ਉਹ ਤਾਂ ਪ੍ਰੈਗਨੈਂਟ ਹੈ। ਉਸ ਦੇ ਦੋਸਤ ਵੀ ਉਸ ਤੋਂ ਅਲੱਗ ਰਹਿਣ ਲੱਗ ਪਏ ਸੀ ਹੁਣ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜੇਕਰ ਉਹ ਸਾਡੇ ਨਾਲ ਘੁੰਮੇਗੀ, ਅਗਰ ਕੁਝ ਹੋ ਗਿਆ ਤਾਂ ਸਾਰਾ ਕੁਝ ਸਾਡੇ ਤੇ ਆ ਜਾਵੇਗਾ, ਤੇ ਹੁਣ ਉਹ ਉਸ ਤੋਂ ਦੂਰੀ ਬਣਾ ਲੈਂਦੇ ਨੇ। ਇਸ ਤੋਂ ਬਾਅਦ ਸੋਭਾ ਪੂਰਾ ਸਮਾਂ ਆਪਣੇ ਪਿਤਾ ਦੇ ਘਰ ਰਹਿਣ ਲੱਗ ਪਈ। ਹੁਣ ਸਮਾਂ ਆ ਗਿਆ ਸੀ ਉਸ ਦੀ ਡਿਲੀਵਰੀ ਦਾ।
ਉਸ ਦਾ ਪਿਤਾ ਉਸ ਨੂੰ ਇੱਕ ਹਸਪਤਾਲ ਦੇ ਵਿੱਚ ਲੈ ਗਿਆ।
ਸੋਭਾ ਦਰਦ ਦੇ ਨਾਲ ਚੀਕ ਰਹੀ ਸੀ। ਇਸ ਦੌਰਾਨ ਹਸਪਤਾਲ ਦਾ ਸਾਰਾ ਹੀ ਸਟਾਫ ਉੱਥੇ ਇਕੱਠਾ ਹੋ ਜਾਂਦਾ ਹੈ। ਉਸ ਸਟਾਫ ਦੇ ਵਿੱਚ ਇੱਕ ਡਾਕਟਰ ਸੀ ਜਿਸ ਦਾ ਨਾਮ ਸੀ ਗੁਰਲਾਲ। ਉਹਨੂੰ ਇਹ ਨਹੀਂ ਸੀ ਪਤਾ ਕਿ ਸੋਭਾ ਦਾ ਪੇਟ ਦੇ ਵਿੱਚ ਉਸ ਦਾ ਬੱਚਾ ਹੈ ਜਾਂ ਫਿਰ ਨਹੀਂ। ਉਸ ਨੂੰ ਇਹ ਪਤਾ ਸੀ ਕਿ ਇਹ ਮੇਰੀ ਪਤਨੀ ਹੈ, ਮੈਂ ਉਸ ਦੇ ਨਾਲ ਕਦੇ ਖੁਸ਼ੀ ਵਾਲੇ ਪਲ ਬਿਤਾਏ ਸਨ। ਇਸ ਲਈ ਉਹ ਲੇਡੀ ਡਾਕਟਰ ਨੂੰ ਕਹਿੰਦਾ ਹੈ ਕਿ ਸੋਭਾ ਦਾ ਇਲਾਜ ਚੰਗੀ ਤਰ੍ਹਾਂ ਕਰੋ। ਡਾਕਟਰ ਚੈੱਕ ਕਰਦੀ ਹੈ ਤੇ ਕਹਿੰਦੀ ਹੈ ਕਿ ਸੋਭਾ ਦੇ ਅੰਦਰ ਖੂਨ ਦੀ ਕਮੀ ਹੈ, ਇਹ ਨੋਰਮਲ ਡਿਲੀਵਰੀ ਨਹੀਂ ਹੋ ਸਕਦੀ। ਸੋਭਾ ਦੇ ਪਿਤਾ ਨੂੰ ਖੂਨ ਦਾ ਇੰਤਜ਼ਾਮ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸਮੇਂ ਹਰ ਹਸਪਤਾਲ ਦੇ ਵਿੱਚ ਬਲੱਡ ਬੈਂਕ ਦੇ ਵਿੱਚ ਸੋਭਾ ਦੇ ਬਲੱਡ ਗਰੁੱਪ ਨਾਲ ਮੈਚ ਕਰਦਾ ਬਲੱਡ ਨਹੀਂ ਹੁੰਦਾ। ਉਹ ਇੱਧਰ ਉੱਧਰ ਭਟਕਣ ਲੱਗ ਪੈਂਦੇ ਹਨ, ਪਰ ਕਿਤੋਂ ਵੀ ਖੂਨ ਦਾ ਪ੍ਰਬੰਧ ਨਹੀਂ ਹੁੰਦਾ। ਅਤੇ ਜਿਵੇਂ ਹੀ ਇਹ ਗੱਲ ਗੁਰਲਾਲ ਨੂੰ ਪਤਾ ਲੱਗਦੀ ਹੈ ਤਾਂ ਉਹ ਆਪਣਾ ਖੂਨ ਦੇਣ ਲਈ ਤਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਗੁਰਲਾਲ ਦਾ ਇੱਕ ਯੂਨਿਟ ਬਲੱਡ ਲੈ ਕੇ ਸੋਭਾ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਆਪਰੇਸ਼ਨ ਤੋਂ ਬਾਅਦ ਸੋਭਾ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਜਿਵੇਂ ਹੀ ਉਸ ਨੂੰ ਹੋਸ਼ ਆਇਆ ਤਾਂ ਉਹ ਆਪਣੇ ਬੱਚੇ ਨੂੰ ਦੇਖ ਕੇ ਬਹੁਤ ਹੀ ਖੁਸ਼ ਹੁੰਦੀ ਹੈ ਤੇ ਇਸ ਦੌਰਾਨ ਹੀ ਡਾਕਟਰਨੀ ਉਸ ਕੋਲ ਆਉਂਦੀ ਹੈ ਚੈੱਕਅਪ ਕਰਨ ਦੇ ਲਈ। ਉਸ ਦਾ ਬਹੁਤ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਡਮ, ਤੁਸੀਂ ਮੇਰੀ ਜਾਨ ਬਚਾ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਤਾਂ ਮੈਨੂੰ ਅੱਜ ਇਹ ਲੱਗਦਾ ਸੀ ਕਿ ਮੈਂ ਤਾਂ ਬਚ ਹੀ ਨਹੀਂ ਸਕਾਂਗੀ। ਤਾਂ ਫਿਰ ਉਹ ਲੇਡੀ ਕਹਿੰਦੀ ਹੈ ਕਿ ਜੇਕਰ ਧੰਨਵਾਦ ਕਰਨਾ ਹੈ ਤਾਂ ਮੇਰਾ ਨਹੀਂ, ਡਾਕਟਰ ਗੁਰਲਾਲ ਦਾ ਕਰ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅੱਜ ਤੂੰ ਬਚ ਗਈ, ਕਿਉਂਕਿ ਜੇਕਰ ਉਹ ਆਪਣਾ ਖੂਨ ਨਾ ਦਿੰਦੇ ਤਾਂ ਤੇਰਾ ਆਪਰੇਸ਼ਨ ਹੋਣਾ ਮੁਸ਼ਕਲ ਸੀ। ਸੋਭਾ ਕਹਿੰਦੀ ਹੈ ਕਿ ਡਾਕਟਰ, ਤੁਸੀਂ ਗੁਰਲਾਲ ਡਾਕਟਰ ਨੂੰ ਇੱਥੇ ਭੇਜ ਦਿਓ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਡਾਕਟਰ ਗੁਰਲਾਲ ਉਹੀ ਆਦਮੀ ਹੈ ਤੇ ਉਸ ਦਾ ਹੀ ਪਤੀ ਹੈ ਜਿਸ ਨੂੰ ਉਹ ਛੱਡ ਕੇ ਤਲਾਕ ਲੈ ਕੇ ਆਈ ਹੈ। ਕੁਝ ਸਮੇਂ ਬਾਅਦ ਜਦੋਂ ਹੀ ਗੁਰਲਾਲ ਉਸ ਕਮਰੇ ਵਿੱਚ ਆਉਂਦਾ ਹੈ ਤਾਂ ਗੁਰਲਾਲ ਨੂੰ ਦੇਖ ਕੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਇਹ ਦੇਖ ਕੇ ਗੁਰਲਾਲ ਕਹਿੰਦਾ ਹੈ, ਕੀ ਗੱਲ ਹੋ ਗਈ, ਤੁਸੀਂ ਕਿਉਂ ਰੋ ਰਹੇ ਹੋ? ਤੁਹਾਡੀ ਜਾਨ ਤਾਂ ਬਚ ਗਈ, ਤੁਸੀਂ ਠੀਕ ਹੋ ਤੇ ਤੁਹਾਡਾ ਬੱਚਾ ਵੀ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਹੈ। ਉਹ ਗੁਰਲਾਲ ਤੋਂ ਮਾਫੀ ਮੰਗਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਗੁਰਲਾਲ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਗੁਰਲਾਲ ਹੈਰਾਨ ਸੀ ਕਿ ਜੋ ਕੁੜੀ ਆਪਣੀ ਮਰਜ਼ੀ ਦੇ ਨਾਲ ਉਸ ਨੂੰ ਛੱਡ ਕੇ ਗਈ ਸੀ, ਅੱਜ ਉਸ ਤੋਂ ਮਾਫੀ ਕਿਉਂ ਮੰਗ ਰਹੀ ਹੈ। ਉਹ ਉਸ ਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ, ਮੇਰੇ ਤੋਂ ਇਸ ਤਰ੍ਹਾਂ ਮਾਫੀ ਕਿਉਂ ਮੰਗ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਇਹ ਤੁਹਾਡਾ ਬੱਚਾ ਤੁਹਾਡੇ ਤੋਂ ਵੱਖ ਹੋਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਦੇ ਨਾਲ ਘੁੰਮ ਫਿਰ ਕੇ ਦੇਖ ਲਿਆ, ਪਰ ਜਦੋਂ ਸਾਡਾ ਮਾੜਾ ਸਮਾਂ ਆਉਂਦਾ ਹੈ ਤਾਂ ਕੋਈ ਵੀ ਦੋਸਤ ਸਾਡੀ ਮਦਦ ਕਰਨ ਲਈ ਨਹੀਂ ਆਉਂਦਾ, ਕਿਉਂਕਿ ਸੋਭਾ ਲਗਾਤਾਰ 5 ਮਹੀਨਿਆਂ ਤੋਂ ਆਪਣੇ ਘਰ ਦੇ ਅੰਦਰ ਹੀ ਰਹਿ ਰਹੀ ਸੀ ਤੇ ਘਰ ਦੇ ਵਿੱਚ ਰਹਿ ਕੇ ਉਸ ਨੂੰ ਸਮਝ ਆ ਗਿਆ ਸੀ ਕਿ ਪਰਿਵਾਰ ਵੱਖਰੀ ਚੀਜ਼ ਹੁੰਦੀ ਹੈ ਤੇ ਦੋਸਤੀ ਵੱਖਰੀ। ਡਿਲੀਵਰੀ ਤੋਂ ਪਹਿਲਾਂ ਹੀ ਉਸਨੇ ਸੋਚ ਲਿਆ ਸੀ ਕਿ ਉਹ ਗੁਰਲਾਲ ਨਾਲ ਗੱਲ ਕਰੇਗੀ, ਪਰ ਡਿਲੀਵਰੀ ਦੌਰਾਨ ਜਦੋਂ ਗੁਰਲਾਲ ਨੇ ਆਪਣੇ ਖੂਨ ਦੇ ਕੇ ਉਸ ਦੀ ਜਾਨ ਬਚਾਈ ਤਾਂ ਉਹ ਹੁਣ ਬਹੁਤ ਹੀ ਜ਼ਿਆਦਾ ਸ਼ਰਮਿੰਦਾ ਮਹਿਸੂਸ ਕਰਦੀ ਹੈ। ਇਸ ਕਰਕੇ ਗੁਰਲਾਲ ਦੇ ਸਾਹਮਣੇ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਗੁਰਲਾਲ, ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਗੁਰਲਾਲ ਉਸ ਨੂੰ ਕਹਿੰਦਾ ਹੈ ਕਿ ਨਹੀਂ ਸੋਭਾ, ਤੂੰ ਸਾਡੇ ਪਰਿਵਾਰ ਦੇ ਨਾਲ ਐਡਜਸਟ ਨਹੀਂ ਕਰ ਸਕੇਂਗੀ, ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਤੇ ਅਸੀਂ ਤੇਰੇ ਨਖਰੇ ਵੀ ਨਹੀਂ ਝੱਲ ਸਕਦੇ। ਸੋਭਾ ਫਿਰ ਤੋਂ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਗੁਰਲਾਲ, ਤੈਨੂੰ ਤੇਰੇ ਬੱਚੇ ਦੀ ਕਸਮ। ਆਪਣੇ ਬੱਚੇ ਵੱਲ ਦੇਖ ਕੇ ਗੁਰਲਾਲ ਸੋਭਾ ਨਾਲ ਵਿਆਹ ਕਰਵਾਉਣ ਲਈ ਫਿਰ ਤੋਂ ਤਿਆਰ ਹੋ ਜਾਂਦਾ ਹੈ, ਪਰ ਉਹ ਕਹਿੰਦਾ ਹੈ ਕਿ ਇਸ ਲਈ ਤੁਹਾਡੇ ਪਿਤਾ ਨੂੰ ਮੇਰੇ ਪਿਤਾ ਦੇ ਨਾਲ ਗੱਲ ਕਰਨੀ ਪਵੇਗੀ। ਇਹ ਗੱਲ ਸੁਣ ਕੇ ਸੋਭਾ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ ਤੇ ਫਿਰ ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਪਿਤਾ ਨੂੰ ਤੁਹਾਡੇ ਘਰ ਜ਼ਰੂਰ ਭੇਜ ਦਿਆਂਗੀ। ਹੁਣ ਜਦੋਂ ਸੋਭਾ ਥੋੜ੍ਹੀ ਜਿਹੀ ਠੀਕ ਹੋ ਜਾਂਦੀ ਹੈ ਤੇ ਉਹ ਆਪਣੇ ਪਿਤਾ ਨੂੰ ਦੱਸਦੀ ਹੈ ਕਿ ਮੈਂ ਫਿਰ ਤੋਂ ਗੁਰਲਾਲ ਦੇ ਨਾਲ ਰਹਿਣਾ ਚਾਹੁੰਦੀ ਹਾਂ। ਇਹ ਸੁਣ ਕੇ ਸੋਭਾ ਦਾ ਪਿਤਾ ਵੀ ਖੁਸ਼ ਹੋ ਜਾਂਦਾ ਹੈ। ਉਹ ਗੁਰਲਾਲ ਦੇ ਘਰ ਜਾ ਕੇ ਗੱਲ ਕਰਦਾ ਹੈ। ਪਹਿਲਾਂ ਤਾਂ ਗੁਰਲਾਲ ਦੇ ਮਾਤਾ-ਪਿਤਾ ਇਨਕਾਰ ਕਰ ਦਿੰਦੇ ਨੇ, ਪਰ ਫਿਰ ਜਦੋਂ ਗੁਰਲਾਲ ਉੱਥੇ ਆ ਜਾਂਦਾ ਹੈ ਤੇ ਆਪਣੇ ਮਾਪਿਆਂ ਨੂੰ ਸਾਰੀ ਕਹਾਣੀ ਦੱਸਦਾ ਹੈ, ਹੁਣ ਗੁਰਲਾਲ ਦੇ ਮਾਤਾ-ਪਿਤਾ ਵੀ ਮੰਨ ਜਾਂਦੇ ਨੇ। ਸੋਭਾ ਫਿਰ ਗੁਰਲਾਲ ਦੇ ਘਰ ਆ ਜਾਂਦੀ ਹੈ। ਕਈ ਪੁਰਾਣੀਆਂ ਗੱਲਾਂ ਸੋਚ ਕੇ ਸੋਭਾ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੀ ਹੈ, ਪਰ ਗੁਰਲਾਲ ਉਸ ਨੂੰ ਸਮਝਾਉਂਦਾ ਹੈ ਕਿ ਜੋ ਹੋ ਗਿਆ ਉਸ ਨੂੰ ਭੁੱਲ ਜਾ ਤੇ ਆਪਣੀ ਜ਼ਿੰਦਗੀ ਤੇ ਆਪਣੇ ਅੱਗੇ ਬਾਰੇ ਸੋਚ। ਇਹ ਸੀ ਪਤੀ ਪਤਨੀ ਦੀ ਕਹਾਣੀ, ਜਿਸ ਵਿੱਚ ਪਤਨੀ ਆਪਣੀ ਖਰਾਬ ਆਦਤਾਂ ਦੇ ਕਾਰਨ ਪਤੀ ਨੂੰ ਤਲਾਕ ਦੇ ਦਿੰਦੀ ਹੈ ਅਤੇ ਬਾਅਦ 'ਚ ਉਸ ਨੂੰ ਸਾਰਾ ਕੁਝ ਸਮਝ ਆ ਜਾਂਦਾ ਹੈ, ਜੋ ਇਕੱਠੇ ਰਹਿਣ ਲੱਗ ਪੈਂਦੇ ਨੇ। ਸੋ ਦੋਸਤੋ, ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਕਹਾਣੀ ਬਾਰੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।